ਹਿੰਦੁਸਤਾਨ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਸੜਕਾਂ ਉੱਤੇ ਰੋਸ ਮਾਰਚ ਕੱਢਿਆ ਜਾ ਰਿਹਾ ਬੜੇ ਸ਼ਾਂਤੀਮਈ ਢੰਗ ਦੇ ਨਾਲ, ਕਿਉਂਕਿ ਬੀਤੇ ਦਿਨੀਂ ਸਾਡੇ ਗ੍ਰਹਿ ਮੰਤਰੀ ਸਾਹਿਬ ਵੱਲੋਂ, ਅਮਿਤ ਸ਼ਾਹ ਜੀ ਵੱਲੋਂ ਜਿਹੜੀ ਬਾਬਾ ਸਾਹਿਬ ਅੰਬੇਦਕਰ ਜੀ ਬਾਰੇ ਟਿੱਪਣੀ ਕੀਤੀ ਗਈ ਆ ਔਰ ਬੜੇ ਨਿੰਦਨੀय ਸ਼ਬਦ ਉਹਨਾਂ ਨੇ ਵਰਤੇ ਆ, ਉਹਨਾਂ ਨੇ ਕੋਈ ਸਨਮਾਨ ਨਹੀਂ ਕੀਤਾ। ਸੋ ਉਸ ਮਹਾਨ ਹਸਤੀ ਦਾ ਜਿਹਦਾ ਮਗਰ ਪੂਰਾ ਹਿੰਦੁਸਤਾਨ ਅੱਜ ਝੂਮ ਰਿਹਾ ਹੋਵੇ ਔਰ ਉਸ ਸੰਵਿਧਾਨ ਦੀ ਪਾਲਣਾ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਕੀਤੀ ਜਾ ਰਹੀ ਹੋਵੇ, ਔਰ ਅੱਜ ਉਹਦੇ ਰੋਸ ਸਰੂਪ ਸਾਰੇ ਹੀ ਕਾਂਗਰਸ ਪਾਰਟੀ ਵੱਲੋਂ ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨਾਂ ਵੱਲੋਂ, ਸਾਡੇ ਦਿਹਾਤੀ ਪ੍ਰਧਾਨ ਅਮਰਜੀਤ ਸੈਦੋਵਾਲ ਜੀ, ਸਾਡੇ ਮੇਅਰ ਸਾਹਿਬ ਵੱਲੋਂ ਸਾਰੇ ਹੀ ਸਮੁੱਚੀ ਕਾਂਗਰਸ ਸੰਗਠਿਤ ਹੋ ਕੇ ਅੱਜ ਸੜਕਾਂ ਤੇ ਉਤਰੀ ਹੈ।
ਤੁਹਾਨੂੰ ਲੱਗਦਾ ਕਿ ਇੱਕ ਅ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਇਦਾਂ ਦੇ ਸ਼ਬਦ ਜਿਹੜੇ ਆ ਉਹ ਅ, ਨਹੀਂ ਬੋਲਣੇ ਚਾਹੀਦੇ?
ਬਿਲਕੁਲ ਨਹੀਂ ਬੋਲਣੇ ਚਾਹੀਦੇ। ਔਰ ਮਰਿਆਦਾ, ਉਹ ਜਿਹੜਾ ਉਹਨਾਂ ਦਾ ਪਦ ਵਾ, ਐਡਾ ਵੱਡਾ ਪਦ ਆ, ਉਹ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਨੇ ਔਰ ਇੱਥੇ ਲੋਕਤੰਤਰ ਆ ਹਿੰਦੁਸਤਾਨ ਦੇ ਵਿੱਚ, ਮਗਰ ਇਦਾਂ ਦੀ ਸ਼ਬਦਾਵਲੀ ਦੀ ਕੜੇ ਸ਼ਬਦਾਂ ਦੇ ਵਿੱਚ ਕਾਂਗਰਸ ਪਾਰਟੀ ਨਿੰਦਾ ਕਰਦੀ ਆ ਅਤੇ ਰਾਣਾ ਗੁਰਜੀਤ ਸਿੰਘ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਪੈਦਲ ਰੋਡ ਮਾਰਚ ਕੱਢ ਰਹੇ ਹਾਂ। ਇੱਕ ਰੋਸ ਜਤਾਇਆ ਜਾ ਰਿਹਾ ਕਾਂਗਰਸ ਪਾਰਟੀ ਵੱਲੋਂ।
ਜੋ ਵੀ ਸਾਡੇ ਗ੍ਰਹਿ ਮੰਤਰੀ ਨੇ ਗਲਤ ਸ਼ਬਦਾਵਲੀ ਬੋਲੀ ਆ, ਇਹਦੇ ਵਾਸਤੇ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਵਾ। ਔਰ ਜੋ ਸਾਰਾ ਦੇਸ਼ ਜਿਸ ਸੰਵਿਧਾਨ ਦੀ ਇੱਜ਼ਤ ਕਰਦਾ ਵਾ, ਜਿਹਦੀ ਸਹੁੰ ਖਾਂਦਾ ਵਾ, ਔਰ ਜਿਹੜੇ ਉਹਦੇ ਨਿਰਮਾਤਾ ਹੋਣ, ਉਹਨਾਂ ਦੇ ਲਈ ਇੰਨੀ ਘਟੀਆ ਅਲਫਾਜ਼ ਬੋਲਣੇ, ਉਹ ਵੀ ਇੱਕ ਗ੍ਰਹਿ ਮੰਤਰੀ ਦੇ, ਮੈਂ ਕਹਿੰਦਾ ਇਦੋਂ ਵੱਡੀ ਨਿੰਦਣਯੋਗ ਕੋਈ ਗੱਲ ਨਹੀਂ ਹੋ ਸਕਦੀ ਸਾਡੇ ਦੇਸ਼ ਦੇ ਵਿੱਚ। ਔਰ ਇਹ ਦੇਸ਼ ਅੱਜ ਅੱਜ ਇਹੋ ਜਿਹਾ ਹੱਥਾਂ ਦੇ ਵਿੱਚ ਆਇਆ ਕਿ ਜਿਨ੍ਹਾਂ ਨੂੰ ਸੰਵਿਧਾਨ ਦੀ ਇੱਜ਼ਤ ਨਹੀਂ, ਜਿਨ੍ਹਾਂ ਨੂੰ ਸੰਵਿਧਾਨ ਜਿਨ੍ਹਾਂ ਨੇ ਬਣਾਇਆ, ਜੇ ਉਹਨਾਂ ਦੀ ਇਹ ਇੱਜ਼ਤ ਨਹੀਂ ਕਰ ਸਕਦੇ, ਸਾਡੇ ਬਜ਼ੁਰਗ ਮਹਾਤਮਾ ਗਾਂਧੀ ਵਰਗਿਆਂ ਦੀ ਇੱਜ਼ਤ ਨਹੀਂ ਕਰ ਸਕਦੇ, ਇਹਨਾਂ ਨੂੰ ਕੋਈ ਹੱਕ ਨਹੀਂ ਦੇਸ਼ ਦੇ ਉੱਤੇ ਰਾਜ ਕਰਨ ਦਾ।
ਅੱਜ ਜਿਹੜਾ ਜਿਹੜਾ ਰੋਸ ਮਾਰਚ ਆ ਜਿਹੜਾ ਕੱਢਿਆ ਜਾ ਰਿਹਾ, ਜਿਹੜਾ ਅਮਿਤ ਸ਼ਾਹ ਗ੍ਰਹਿ ਮੰਤਰੀ ਨੇ ਜਿਹੜਾ ਬਾਬਾ ਸਾਹਿਬ ਅੰਬੇਦਕਰ ਬਾਰੇ ਜੋ ਭੱਦੀ ਸ਼ਬਦਾਵਲੀ ਵਰਤੀ ਆ, ਉਹਦਾ ਕਰਕੇ ਜਿਹੜਾ ਅੱਜ ਰਾਣਾ ਗੁਰਜੀਤ ਸਿੰਘ ਦੀ ਰਹਿਨੁਮਾਈ ਹੇਠ ਜਿਹੜਾ ਇਹ ਅ, ਪੈ- ਪੈਦਲ ਮਾਰਚ ਕੱਢਿਆ ਜਾ ਰਿਹਾ।
ਤਾਂ ਯੂਥ ਕਾਂਗਰਸ ਦਾ ਕੀ ਇਹਦੇ ਵਿੱਚ ਪਾਰਟਿਸਿਪੇਟ ਹੈਗਾ?
ਯੂਥ ਕਾਂਗਰਸ ਦਾ ਬਹੁਤ ਭਰਵਾਂ ਹੁੰਗਾਰਾ ਵਾ। ਪਿੰਡਾਂ ਵਿੱਚੋਂ ਮੁੰਡੇ ਬਹੁਤ ਆਏ ਆ ਕਿ ਇਹ ਜਿਹੜਾ ਗਲਤ ਗੱਲ ਵਾ ਜਿਹੜੀ ਉਹਨਾਂ ਨੇ ਬੋਲੀ ਆ ਵੀ ਦੇਸ਼ ਦਾ ਗ੍ਰਹਿ ਮੰਤਰੀ ਹੋਵੇ ਜਿਹਨੇ ਸੰਵਿਧਾਨ ਦੇ ਨਿਰਮਾ- ਨਿਰਮਾਤਾ ਬਾਰੇ ਗਲਤ ਬੋਲੇ, ਯੂਥ ਵਿੱਚ ਭਾਰੀ ਰੋਸ ਹੈ ਇਸ ਚੀਜ਼ ਦਾ।